ਮਰਦਾਹੇੜੀ, ਤਹਿਸੀਲ ਸਮਾਣਾ, ਜ਼ਿਲ੍ਹਾ patiala ਦੇ ਵਿੱਚ ghaggar ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ। ਆਹ ghaggar ਚੱਲ ਰਿਹਾ ਹੈਗਾ, ਤੁਸੀਂ ਲਾਈਵ ਦੇਖ ਸਕਦੇ ਹੋ। ਜਿੱਥੇ ਕਿਤੇ ਨੀਵੇਂ ਥਾਂ ਨੇ ਉੱਥੋਂ ਥੋੜਾ ਪਾਣੀ ਹੈ ਜਿਹੜਾ ਨਿਕਲ ਕੇ ਬਾਹਰ ਆਉਣਾ ਸ਼ੁਰੂ ਹੋਇਆਗਾ ਤੇ ਪੂਰਾ ਨੱਕੋ ਨੱਕ ਭਰ ਕੇ ਇੱਥੋਂ ਚੱਲ ਰਿਹਾ ਹੈਗਾ। ਆ ਖੇਤਾਂ ਦੇ ਵਿੱਚ ਕੁਝ ਨੀਵੇਂ ਥਾਵਾਂ ਤੇ ਪਾਣੀ ਆਉਣਾ ਸ਼ੁਰੂ ਹੋਇਆ। ਦੋ ਹਜ਼ਾਰ ਤੇਈ ਨਾਲੋਂ ਕੀ ਫਰਕ ਆ, ਇਹ ਸਾਡੇ ਨਾਲ ਕੁਝ ਕਿਸਾਨ ਵੀਰ ਨੇ, ਉਹਨਾਂ ਨੂੰ ਪੁੱਛਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਜਰਨੈਲ ਸਿੰਘ।
ਜਰਨੈਲ ਜੀ, ਇਹ ਕਿੰਨੇ ਕੁ ਏਰੀਏ 'ਚ ਪਾਣੀ ਆ ਚੁੱਕਿਆ ghaggar ਦਾ?
ghaggar ਦਾ ਜੀ ਇਹ ਕੁਛ ਪੰਚਾਇਤੀ ਹੈ ਜਿਹੜੀ ਉਹ ਤਕਰੀਬਨ ਸਾਰੀ ਚ ਆ ਚੁੱਕਿਆ ਜੀ।
ਕਿੰਨਾ ਕੁ ਰਕਬਾ ਇਹ ਪੰਚਾਇਤੀ ਦਾ?
ਪੰਚਾਇਤੀ ਦਾ ਤਕਰੀਬਨ ਇਹ ਵੀਹ ਕੁ ਏਕੜ ਬਣਦਾ ਜਿੱਥੇ ਮਤਲਬ ਕਿ ਜੀਰੀ ਲੱਗੀ ਹੋਈ ਹੈ ਜੀ।
ਅੱਛਾ।
ਤੇ ਉਸ ਤੋਂ ਇਲਾਵਾ ਜਿਹੜੀ ਪੰਚਾਇਤੀ ਤੋਂ ਇਲਾਵਾ ਵੀ ਆ, ਉਹਦੇ ਵਿੱਚ ਵੀ ਆਪਾਂ ਖੜ੍ਹੇ ਹਾਂ, ਮਤਲਬ ਕਿ ਪੰਚ ਉੱਪਰ ਆ ਗਈ ਉਹਦੇ, ਉਸ ਤੋਂ ਇਲਾਵਾ ਵੀ ਉਹਦਾ ਜਿਹੜਾ ghaggar ਦੀ ਮਾਰ ਦੇ ਵਿੱਚ ਆ ਜੀਰੀ ਇਸ ਟਾਈਮ।
ਦੋ ਹਜ਼ਾਰ ਤੇਈ ਨਾਲੋਂ ਕਿੰਨਾ ਕੁ ਫਰਕ ਲੱਗਦਾ?
ਦੋ ਹਜ਼ਾਰ ਤੇਈ ਨਾਲੋਂ ਹਜੇ ਪ- ਆਪਾਂ ਕਹਿੰਦੇ ਵੀ ਕਾਫੀ ਫਰਕ ਆ। ਦੋ ਹਜ਼ਾਰ ਤੇਈ ਦੇ ਵਿੱਚ ਤਾਂ ਕਾਫੀ ਪਾਣੀ ਸੀਗਾ, ਇਸ ਤੋਂ ਕਿਤੇ ਜ਼ਿਆਦਾ।
ਤੇ ਆਪਣੇ ਤਜਰਬੇ ਦੇ ਆਧਾਰ ਤੇ ਜਦੋਂ ਪਹਿਲਾਂ ਵੀ ਘ- ਘ- ghaggar ਆਉਂਦਾ ਇੱਥੇ ਤਾਂ ਕੀ ਹਾਲਾਤ ਲੱਗਦੇ ਨੇ, ਪਾਣੀ ਕਾਬੂ 'ਚ ਰਹੂਗਾ ਜਾਂ ਬਾਹਰ ਆਉਣ ਦੀ ਸੰਭਾਵਨਾ ਲੱਗਦੀ ਆ?
ਜਿਹੜੇ ਹਿਸਾਬ ਨਾਲ ਬਾਰਿਸ਼ ਪੈ ਰਹੀ,
ਤੇ ਇਹਦੇ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ ਵੀ
ਜਿਹੜੇ ਹਿਸਾਬ ਨਾਲ ਬਾਰਿਸ਼ ਪੈ ਬਾਰਿਸ਼ ਪੈ ਰਹੀ ਆ, ਉਸ ਹਿਸਾਬ ਨਾਲ ਤਾਂ ਕੋਈ ਹਜੇ ਕੁਛ ਕਹਿ ਨਹੀਂ ਸਕਦੇ ਵੀ ਕਾਬੂ 'ਚ ਹੈਗਾ ਕਿ ਨਾ ਹੈਗਾ।
ਬਾਰਿਸ਼ ਦੇ
ਜੇ ਬਾਰਿਸ਼ ਪਿੱਛੋਂ ਘਟੂਗੀ ਤਾਂ ਕਾਬੂ 'ਚ ਆ ਸਕਦਾ।
ਹੁਣ ਜਿਹੜੀ ਮੌਜੂਦਾ ਸਥਿਤੀ ਹੈ ਇਹਦੇ ਨਾਲ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਪਿੰਡ ਦਾ?
ਇਹਦੇ ਨਾਲ ਦੇਖੋ ਜੀ, ਫਸਲਾਂ ਦਾ ਨੁਕਸਾਨ ਆ ਜਿਹੜਾ ਉਹ ਤਾਂ ਹੈ ਹੀ ਗਿਆ। ਤਕਰੀਬਨ ਗੋਭ ਵਿੱਚ ਵਿੱਚ ਜੀਰੀਆਂ ਗੋਭ ਦੇ ਨਿਸਰਨ ਲੱਗੀਆਂ ਹੋਈਆਂ ਨੇ, ਜਿਹੜੀਆਂ ਡੁੱਬੀਆਂ ਹੋਈਆਂ ਨੇ ਇਸ ਟਾਈਮ। ਤੇ ਜੇ ਤਿੰਨ ਦਿਨ ਹੋ ਗਏ ਉਹਨਾਂ ਨੂੰ ਡੁੱਬੀਆਂ ਨੂੰ, ਤਿੰਨ ਤੋਂ ਚਾਰ ਦਿਨ, ਜੇ ਅੱਜ ਵੀ ਪਾਣੀ ਵਾਪਸ ਮੁੜਦਾ ਤਾਂ ਉਹਨਾਂ ਦਾ ਅੱਜ ਵੀ ਆਪਾਂ ਕਹਿ ਲਈਏ ਵੀ ਸੱਠ ਸੱਤਰ ਪਰਸੈਂਟ ਨੁਕਸਾਨ ਹੈਗਾ ਜੀਰੀਆਂ ਦਾ। ਤੇ ਜੇ ਪਾਣੀ ਇੱਕ ਦੋ ਦਿਨ ਹੋਰ ਖੜ੍ਹਦਾ ਤਾਂ ਉਹ ਬਿਲਕੁਲ ਹੀ ਆਪਾਂ ਕਹਿ ਦਈਏ ਵੀ ਡੈਮੇਜ ਨੇ ਜੀਰੀਆਂ ਸਾਰੀਆਂ। ਤੇ ਹਾਲ ਜਿਹੜੀ ਕੱਲ੍ਹ ਤੋਂ ਲੈ ਕੇ ਅੱਜ ਦੀ ਸਥਿਤੀ ਆ, ਪਾਣੀ ਥੋੜ੍ਹਾ ਥੋੜ੍ਹਾ ਕਰਕੇ ਕੱਲ੍ਹ ਨਾਲੋਂ ਅੱਜ ਤੇ ਅੱਜ ਦਾ ਫੁੱਟ ਕੁ ਦਾ ਪਾਣੀ ਆਪਾਂ ਕਹਿ ਸਕਦੇ ਹਾਂ ਵੀ ਚੜ੍ਹਾਅ ਹੈਗਾ, ਹਜੇ ਚੜ੍ਹਿਆ ਕੱਲ੍ਹ ਤੋਂ। ਅੱਜ ਇੱਕ ਫੁੱਟ ਚੜ੍ਹ ਗਿਆ, ਹਾਂ, ਕੱਲ੍ਹ ਸ਼ਾਮ ਤੋਂ ਲਾ ਕੇ ਜਿਹੜਾ ਸ਼ਾਮ ਦੀ।
ਅੱਛਾ, ਕੱਲ੍ਹ ਨਾਲੋਂ ਇੱਕ ਫੁੱਟ ਚੜ੍ਹ ਗਿਆ ghaggar. ਦੋ ਹਜ਼ਾਰ ਤੇਈ ਨਾਲੋਂ ਕਿੰਨੇ ਕੁ ਪਰਸੈਂਟ ਫਰਕ ਆ ਹਲੇ ਨੁਕਸਾਨ ਦਾ, ਬਚਤ ਦਾ ਮਤਲਬ?
ਤੇਈ ਨਾਲੋਂ ਪੰਜਾਹ ਕੁ ਕਹਿ ਲਓ ਵੀ ਹਾਂ, ਪੰਜਾਹ ਪਰਸੈਂਟ ਹਾਂ।
ਅੱਛਾ, ਚਲੋ ਦੋਸਤੋ, ਇਹ ਕਰੰਟ ਸਿਚੁਏਸ਼ਨ ਆ ਮਰਦਾਹੇੜੀ ਪਿੰਡ ਦੇ ਵਿੱਚ ghaggar ਦੀ, ਤੇ ਆ ਤੁਸੀਂ ਦੇਖ ਸਕਦੇ ਹੋ ਕਿ ਨੱਕੋ ਨੱਕ ਭਰਿਆ ਹੋਇਆ ghaggar ਆ। ਇੱਥੇ ਬੋਰ ਹੋਇਆ ਹੋਇਆ ਪੰਚਾਇਤੀ ਵਾਹਣ ਦੇ ਵਿੱਚ, ਬੋਰ ਸਮੇਤ ਇੰਜਣ ਡੁੱਬ ਚੁੱਕਿਆ ਹੈਗਾ ਤੇ ਪਾਣੀ ਬਾਹਰ ਆ ਚੁੱਕਿਆ। ਤੇ ਉਮੀਦ ਇਹੀ ਕਰਦੇ ਆ ਕਿ ਜੇ ਬਾਰਿਸ਼ ਰੁਕਦੀ ਆ ਤਾਂ ਇਹ ਪਾਣੀ ghaggar ਦੇ ਵਿੱਚ ਚਲਾ ਜਾਵੇ ਤੇ ਲੋਕਾਂ ਦਾ ਨੁਕਸਾਨ ਆ ਜਿਹੜਾ ਉਹ ਬਚ ਜਾਵੇ। ਬਾਕੀ ਅਪਡੇਟ ਆਪਾਂ ਅੱਗੇ ਵੀ ਦਿਖਾਉਂਦੇ ਰਹਾਂਗੇ। ਧੰਨਵਾਦ।